ਸਾਬਕਾ ਵਿਧਾਇਕ ਰਮੇਸ਼ ਕੁਮਾਰ ਸਿੰਗਲਾ ਦੇ ਨਾਲ ਗੱਲਬਾਤ ਕਰਾਂਗੇ। ਕਿਸੇ ਵੇਲੇ ਰਮੇਸ਼ ਕੁਮਾਰ ਸਿੰਗਲਾ ਦੀ ਨਾਭਾ ਤੋਂ ਦਿੱਲੀ ਤੱਕ ਤੂਤੀ ਬੋਲਦੀ ਸੀ।
ਮਾਨ ਸਾਹਿਬ, ਜਿਹੜਾ ਸਮਾਂ ਪਹਿਲਾਂ ਸੀ ਉਹ ਤਾਂ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਜਾਂ ਪਾਰਟੀ ਦਾ, ਕਾਂਗਰਸ ਪਾਰਟੀ ਦਾ ਸਿਪਾਹੀ ਰਿਹਾ, ਔਰ ਇਹ ਜ਼ਰੂਰ ਹੈ ਕਿ ਬਚਪਨ ਤੋਂ ਹੀ ਅਸੀਂ ਜੁੜੇ ਹੋਏ ਸੀ। ਇੰਦਰਾ ਜੀ ਨਾਲ ਬਹੁਤ ਪ੍ਰੇਮ ਸੀ ਅਤੇ ਰਾਜੀਵ ਗਾਂਧੀ ਨਾਲ ਵੀ ਸਾਰੇ ਹੀ ਕੰਮ ਕੀਤਾ ਇਕੱਠੇ। ਲੇਕਿਨ ਰਾਜਨੀਤੀ 'ਚ ਮਾਨ ਸਾਹਿਬ ਜਿਹੜਾ ਪਹਿਲਾਂ ਸੀ ਨਾ ਰੁਝਾਨ, ਹੁਣ ਉਹ ਹੁਣ ਨਹੀਂ ਹੈ। ਹੁਣ ਥੋੜ੍ਹੀ ਜਿਹੀ ਪੋਲੀਟਿਕਸ ਜਿਹੜੀ ਹੈ ਨਾ, ਇੱਕ ਵਪਾਰ ਦੀ ਤਰ੍ਹਾਂ ਹੋ ਗਈ ਰਾਜਨੀਤੀ। ਪਹਿਲਾਂ ਤੀ ਇਹ ਸੇਵਾ ਵੀ ਸੇਵਾ ਹੈ ਇਹ ਜੀ, ਕੋਈ ਬੰਦਾ ਕਰਪਸ਼ਨ ਤਾਂ ਮਤਲਬ ਕਿ ਹੁਣ ਸਾਰੇ ਪਾਸੇ ਹਾਲ ਹੋ ਗਿਆ ਪੋਲੀਟੀਕਲ ਤਾਂ। ਹੁਣ ਜੇ ਮੈਂ ਕਹਾਂ, ਮੇਰਾ ਗੱਲ ਅੱਛੀ ਨਹੀਂ ਲੱਗਦੀ।
ਬਿਲਕੁਲ, ਵਪਾਰ ਕਿਉਂ ਬਣ ਗਿਆ? ਜੇ ਵਪਾਰ ਬਣ ਗਿਆ ਤਾਂ ਦੇਸ਼ ਦਾ ਕੀ ਬਣੂਗਾ? ਸਿੰਗਲਾ ਸਾਹਿਬ, ਉਦੋਂ ਤੁਸੀਂ ਵੀ ਕੰਮ ਡਿਵੈਲਪਮੈਂਟ ਦੇ ਕੰਮ ਵੀ ਬਹੁਤ ਕਰਵਾਏ ਨੇ, ਭਾਵੇਂ ਕਿ ਮੁੱਖ ਮੰਤਰੀ ਉਸ ਸਮੇਂ ਦੇ ਬੇਅੰਤ ਬੇਅੰਤ ਸਿੰਘ ਜੀ ਸੀ। ਤੁਹਾਡੀ ਬੇਅੰਤ ਸਿੰਘ ਨਾਲ ਵੀ ਤੁਹਾਡਾ ਬਹੁਤ ਪਿਆਰ ਸੀ।
ਕਈ ਚੀਫ ਮਿਨਿਸਟਰਾਂ ਨਾਲ ਉਹਨਾਂ ਦੀ ਰਹਿਨਮਾਈ 'ਚ ਕੰਮ ਕਰਨ ਦਾ ਮੌਕਾ ਮਿਲਿਆ। ਬੇਅੰਤ ਸਿੰਘ ਜੀ ਨਾਲ ਤਾਂ ਬਿਲਕੁਲ ਬਹੁਤ ਸਾਡਾ ਬਹੁਤ ਜ਼ਿਆਦਾ ਸਹਿਚਾਰ ਸੀ, ਤੁਹਾਨੂੰ ਵੀ ਪਤਾ ਉਦੋਂ ਤੁਸੀਂ ਵੱਡੇ ਹੋ ਗਏ। ਲੇਕਿਨ
ਤਾਂ ਤੁਸੀਂ ਜਿਹੜੀ ਦੁਕਾਨਦਾਰੀ ਵਾਲੀ ਗੱਲ ਕਹੀ ਆ, ਤੁਹਾਡੇ ਵੀ ਕਿਤੇ ਨਾ ਕਿਤੇ ਮਨ ਨੂੰ ਠੇਸ ਤਾਂ ਪਹੁੰਚ ਰਹੀ ਆ ਵੀ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ।
ਇਹ ਸਾਰਾ ਹੀ ਹੁਣ ਹਾਲਾਤ ਚਾਹੇ ਕਿਤੇ ਵੀ ਲਾ ਲਓ, ਹਾਲਾਤ ਇਹੋ ਜਿਹੇ ਹੋਏ ਪਏ ਨੇ, ਹੁਣ ਕੀ ਕਰਾਂਗੇ।
ਬਿਲਕੁਲ, ਮ- ਜ਼ਿਆਦਾਤਰ ਸਿੰਗਲਾ ਸਾਹਿਬ ਜਿਹੜੇ ਰਾਜਨੀਤਿਕ ਲੋਕ ਨੇ, ਉਹਨਾਂ ਦੇ ਹੂਟਰ ਵਾਲੀਆਂ ਗੱਡੀਆਂ ਨੇ ਜ਼ਿਆਦਾ ਦਿਮਾਗ ਖਰਾਬ ਕਰਤੇ, ਪਰ ਤੁਹਾਡੇ ਵੇਲੇ ਨਹੀਂ ਅਸੀਂ ਹੂਟਰ ਵੱਜਦੇ ਦੇਖੇ।
ਉਹ ਮਾਨ ਸਾਹਿਬ, ਹੂਟਰ ਜਿਹੜੇ ਮੇਰਾ ਖਿਆਲ ਆ ਵੀ ਜਿਹੜੇ ਬੰਦੇ ਰੈੱਡ ਲਾਈਟ ਗੌਰਮੈਂਟ ਨੇ ਬੰਦ ਕਰਤੀ, ਹੁਣ ਤਾਂ ਪਾਰਲੀਮੈਂਟ 'ਚ ਪਾਸ ਹੋ ਗਿਆ ਸੀ ਇਹ। ਫਿਰ ਜਿਹੜੇ ਹਲੇ ਵੱਡੇ ਲੀਡਰ ਨੇ ਉਹ ਘੱਟ ਦਿਖਾਉਂਦੇ ਹੁੰਦੇ ਨੇ, ਜਿਹੜੇ ਛੋਟੇ ਲੀਡਰ ਹੁੰਦੇ ਨੇ ਉਹ ਜ਼ਿਆਦਾ ਸ਼ੋਅ ਆਫ ਕਰਦੇ ਨੇ ਹੂਟ।
ਸਾਬਕਾ ਵਿਧਾਇਕ ਰਮੇਸ਼ ਕੁਮਾਰ ਸਿੰਗਲਾ ਦੇ ਨਾਲ ਗੱਲਬਾਤ ਕਰਾਂਗੇ। ਕਿਸੇ ਵੇਲੇ ਰਮੇਸ਼ ਕੁਮਾਰ ਸਿੰਗਲਾ ਦੀ ਨਾਭਾ ਤੋਂ ਦਿੱਲੀ ਤੱਕ ਤੂਤੀ ਬੋਲਦੀ ਸੀ। ਉਹਨਾਂ ਵਰਗੀ ਰਾਜਨੀਤੀ ਨਾ ਕਿਸੇ ਤੋਂ ਹੋਈ ਆ ਤੇ ਨਾ ਕਿਸੇ ਨੇ ਕੀਤੀ ਆ। ਇਮਾਨਦਾਰੀ ਦੀ ਝਲਕ ਤੇ ਇੱਕ ਫੋਨ ਤੇ ਅਫਸਰ ਸਾਹਿਬਾਨ ਵੀ ਖੜੇ ਹੋ ਜਾਂਦੇ ਤੇ, ਪਰ ਅੱਜ ਦੀ ਰਾਜਨੀਤੀ ਤੇ ਉਸ ਸਮੇਂ ਦੀ ਰਾਜਨੀਤੀ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਆ। ਅਸੀਂ ਭਾਵੇਂ ਕਿ ਛੋਟੇ ਸੀ, ਰਮੇਸ਼ ਕੁਮਾਰ ਸਿੰਗਲਾ ਦੇ ਅਸੀਂ ਕੰਮ ਖੁਦ ਵੇਖੇ ਨੇ ਇਮਾਨਦਾਰੀ ਨਾਲ।
ਇਹ ਨਹੀਂ ਸੀ ਜੇ ਕਿਸੇ ਦਾ ਕੰਮ ਕਰਾਤਾ ਤਾਂ ਵਗਾਰ ਵੀ ਨਾਲ ਪਾਤੀ। ਨਹੀਂ, ਰਮੇਸ਼ ਕੁਮਾਰ ਸਿੰਗਲਾ ਦੀ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਰਾਜੀਵ ਗਾਂਧੀ ਤੇ ਬੂਟਾ ਸਿੰਘ ਵਰਗਿਆਂ ਨਾਲ ਵੀ ਸਿੱਧੇ ਸੰਪਰਕ ਤੇ ਸਿੱਧੀ ਗੱਡੀ ਤੇ ਉਹਨਾਂ ਦੀ ਅੰਦਰ ਜਾਂਦੀ ਸੀ। ਬੈਲ ਵੱਜਦੀ ਸੀ ਗੇਟ ਤੇ ਤਾਂ ਗੱਡੀ ਐਂਟਰ ਅੰਦਰ ਕਰਦੀ ਸੀ। ਪਰ ਅੱਜ ਕੱਲ੍ਹ ਨਹੀਂ ਉਹ ਚੀਜ਼ਾਂ ਜੋ ਰਮੇਸ਼ ਕੁਮਾਰ ਸਿੰਗਲਾ ਵੇਲੇ ਸੀ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਅੱਜ ਦੀ ਰਾਜਨੀਤੀ ਤੇ ਉਸ ਸਮੇਂ ਦੀ ਰਾਜਨੀਤੀ ਦੇ ਵਿੱਚ ਕਿੰਨਾ ਫਰਕ ਜਿਹੜਾ ਆ ਚੁੱਕਿਆ। ਸਿੰਗਲਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਮਾਨ ਸਾਹਿਬ।
ਕਿਸ ਤਰ੍ਹਾਂ ਦੇਖਦੇ ਹੋ ਸਿੰਗਲਾ ਸਾਹਿਬ ਅੱਜ ਦੀ ਰਾਜਨੀਤੀ ਤੇ ਤੁਹਾਡੇ ਸਮੇਂ ਦੀ ਰਾਜਨੀਤੀ? ਅਸੀਂ ਦੇਖੀ ਹੋਈ ਆ, ਅਸੀਂ ਤਾਂ ਤੁਹਾਨੂੰ ਸਵਾਲ ਕੀਤਾ।
ਮਾਨ ਸਾਹਿਬ, ਜਿਹੜਾ ਸਮਾਂ ਪਹਿਲਾਂ ਸੀ ਉਹ ਤਾਂ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਖੈਰ, ਤੁਸੀਂ ਬਹੁਤ ਜ਼ਿਆਦਾ ਮੇਰੇ ਬਾਰੇ ਕਹਿਤਾ, ਇੰਨਾ ਤਾਂ ਨਹੀਂ। ਮੈਂ ਮੈਂ ਤਾਂ ਇੱਕ ਛੋਟਾ ਜਿਹਾ ਪਾਰਟੀ ਦਾ, ਕਾਂਗਰਸ ਪਾਰਟੀ ਦਾ ਸਿਪਾਹੀ ਰਿਹਾ। ਔਰ ਇਹ ਜ਼ਰੂਰ ਹੈ ਕਿ ਬਚਪਨ ਤੋਂ ਹੀ ਅਸੀਂ ਜੁੜੇ ਹੋਏ ਸੀ, ਇੰਦਰਾ ਜੀ ਨਾਲ ਬਹੁਤ ਪ੍ਰੇਮ ਸੀ ਅਤੇ ਰਾਜੀਵ ਗਾਂਧੀ ਨਾਲ ਵੀ ਸਾਰੇ ਹੀ ਕੰਮ ਕੀਤਾ ਇਕੱਠੇ। ਲੇਕਿਨ ਰਾਜਨੀਤੀ 'ਚ ਮਾਨ ਸਾਹਿਬ ਜਿਹੜਾ ਪਹਿਲਾਂ ਸੀ ਨਾ ਰੁਝਾਨ, ਹੁਣ ਉਹ ਹੁਣ ਨਹੀਂ ਹੈ। ਹੁਣ ਥੋੜ੍ਹੀ ਜਿਹੀ ਪੋਲੀਟਿਕਸ ਜਿਹੜੀ ਹੈ ਨਾ, ਇੱਕ ਵਪਾਰ ਦੀ ਤਰ੍ਹਾਂ ਹੋ ਗਈ ਰਾਜਨੀਤੀ।
ਬਿਲਕੁਲ।
ਪਹਿਲਾਂ ਤੀ ਇਹ ਸੇਵਾ, ਵੀ ਸੇਵਾ ਹੈ ਇਹ ਜੀ, ਕੋਈ ਬੰਦਾ ਕਰਪਸ਼ਨ ਤਾਂ ਮਤਲਬ ਕਿ ਹੁਣ ਸਾਰੇ ਪਾਸੇ ਹਾਲ ਹੋ ਗਿਆ ਪੋਲੀਟੀਕਲ ਤਾਂ। ਹੁਣ ਜੇ ਮੈਂ ਕਹਾਂ, ਮੇਰਾ ਗੱਲ ਅੱਛੀ ਨਹੀਂ ਲੱਗਦੀ। ਚਲੋ, ਸਮਾਂ ਤੀ ਉਹ ਵੀ ਲੰਘ ਗਿਆ।
ਬਿਲਕੁਲ। ਵਪਾਰ ਕਿਉਂ ਬਣ ਗਿਆ? ਜੇ ਵਪਾਰ ਬਣ ਗਿਆ ਤਾਂ ਦੇਸ਼ ਦਾ ਕੀ ਬਣੂਗਾ? ਸਿੰਗਲਾ ਸਾਹਿਬ, ਉਦੋਂ ਤੁਸੀਂ ਵੀ ਕੰਮ ਡਿਵੈਲਪਮੈਂਟ ਦੇ ਕੰਮ ਵੀ ਬਹੁਤ ਕਰਵਾਏ ਨੇ, ਭਾਵੇਂ ਕਿ ਮੁੱਖ ਮੰਤਰੀ ਉਸ ਸਮੇਂ ਦੇ ਬੇਅੰਤ ਬੇਅੰਤ ਸਿੰਘ ਜੀ ਸੀ। ਤੁਹਾਡੀ ਬੇਅੰਤ ਸਿੰਘ ਨਾਲ ਵੀ ਤੁਹਾਡਾ ਬਹੁਤ ਪਿਆਰ ਸੀ।
ਨਹੀਂ ਮਾਨ ਸਾਹਿਬ, ਦੇਖੋ, ਅਸੀਂ ਗਿਆਨੀ ਜੀ ਬਹੁਤ ਪਿਆਰ ਕਰਦੇ ਸੀ। ਉਸ ਟਾਈਮ ਮੈਂ ਕਾਲਜ ਦਾ ਪ੍ਰੈਜ਼ੀਡੈਂਟ ਸੀ, ਯੂਨੀਵਰਸਿਟੀ 'ਚ ਵੀ ਮੈਂ ਉਸ ਸਮੇਂ ਗਿਆਨੀ ਜੀ ਐਜੀਟੇਸ਼ਨ ਹੋਈ ਸੀ, ਉਸ ਸਮੇਂ ਬਹੁਤ ਨੇੜੇ ਲੱਗੇ ਸੀ ਗਿਆਨੀ ਜੀ ਦੇ ਅਸੀਂ। ਉਸ ਤੋਂ ਬਾਅਦ ਮੈਂ ਪ੍ਰਧਾਨ ਬਣ ਗਿਆ ਮਿਊਨਿਸਪਲ ਕਮੇਟੀ ਦਾ, ਸਰਦਾਰ ਗੁਰਦਰਸ਼ਨ ਸਿੰਘ ਮੰਤਰੀ ਸੀਗੇ, ਉਹਨਾਂ ਦਾ ਆਸ਼ੀਰਵਾਦ ਸੀ ਅਤੇ ਦਰਬਾਰਾ ਸਿੰਘ ਚੀਫ ਮਿਨਿਸਟਰ ਬਣਿਆ। ਸੋ ਮਤਲਬ ਕਈ ਚੀਫ ਮਿਨਿਸਟਰਾਂ ਨਾਲ ਉਹਨਾਂ ਦੀ ਰਹਿਨੁਮਾਈ 'ਚ ਕੰਮ ਕਰਨ ਦਾ ਮੌਕਾ ਮਿਲਿਆ। ਬੇਅੰਤ ਸਿੰਘ ਜੀ ਨਾਲ ਤਾਂ ਬਿਲਕੁਲ ਬਹੁਤ ਸਾਡਾ ਬਹੁਤ ਜ਼ਿਆਦਾ ਸਹਿਚਾਰ ਸੀ, ਤੁਹਾਨੂੰ ਵੀ ਪਤਾ ਉਦੋਂ ਤੁਸੀਂ ਵੱਡੇ ਹੋ ਗਏ। ਲੇਕਿਨ ਉਹ ਸਮਾਂ ਉਹੀ ਸੀ, ਅੱਜ ਦਾ ਸਮਾਂ ਜਿਹੜਾ ਹੈ ਨਾ, ਉਹ ਬਹੁਤ ਜ਼ਮੀਨ ਅਸਮਾਨ ਦਾ ਮਾਨ ਸਾਹਿਬ ਅੰਤਰ ਹੈ ਕਿ ਹੁਣ ਹੁਣ ਤਾਂ ਇੱਕ ਦੁਕਾਨਦਾਰੀ ਵਾਲਾ ਕੰਮ ਹੈ।
ਪਰ ਤੁ- ਤੁਸੀਂ ਜਿਹੜੀ ਦੁਕਾਨਦਾਰੀ ਵਾਲੀ ਗੱਲ ਕਹੀ ਆ, ਤੁਹਾਡੇ ਵੀ ਕਿਤੇ ਨਾ ਕਿਤੇ ਮਨ ਨੂੰ ਠੇਸ ਤਾਂ ਪਹੁੰਚ ਰਹੀ ਆ ਵੀ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ।
ਇਹ ਸਾਰਾ ਹੀ ਹੁਣ ਹਾਲਾਤ ਚਾਹੇ ਕਿਤੇ ਵੀ ਲਾ ਲਓ, ਹਾਲਾਤ ਇਹੋ ਜਿਹੇ ਹੋਏ ਪਏ ਨੇ, ਹੁਣ ਕੀ ਕਰਾਂਗੇ ਮਨ ਨੂੰ ਠੇਸ ਪਹੁੰਚਾ ਕੇ।
ਹੂੰ
ਜਦੋਂ ਹੁਣ ਕੋਈ ਸਾਰਾ ਹੀ ਉਹੋ ਜਿਹਾ ਰਾਜਾ ਜਿਹੋ ਜਿਹਾ ਹੁੰਦਾ, ਉਹੋ ਜਿਹੀ ਪਰਜਾ ਹੋ ਜਾਂਦੀ ਹੈ। ਹੁਣ ਉਹੀ ਸਾਰਾ ਢਾਂਚਾ ਹੋਇਆ ਵਿਆ ਜ਼ਿਆਦੇ, ਕੀ ਕਹੀਏ।
ਇਹ ਕਿਵੇਂ ਠੀਕ ਹੋ ਸਕਦਾ ਸਿੰਗਲਾ ਸਾਹਿਬ? ਤੁਹਾਡੇ ਤਜਰਬੇ ਨੇ, ਤੁਹਾਡੇ ਰਾਜਨੀਤੀ ਦੇ ਵਿੱਚ ਵੀ ਤਜਰਬੇ ਨੇ, ਤੁਹਾਡੇ ਵਪਾਰੀ ਦੇ ਵਿੱਚ ਵੀ ਤਜਰਬੇ ਨੇ, ਤੁਹਾਡੇ ਬਹੁਤ ਤਜਰਬੇ ਨੇ, ਵੱਡੇ ਵੱਡੇ ਲੀਡਰਾਂ ਨਾਲ ਤੁਹਾਡੇ ਸਹਿ ਚੱਲ ਰਹੇ ਨੇ। ਇਹ ਕਿਸ ਤਰ੍ਹਾਂ ਸੁਧਾਰ ਹੋ ਸਕਦਾ ਕਿ ਹੋ ਹੀ ਨਹੀਂ ਸਕਦਾ?
ਮਾਨ ਸਾਹਿਬ ਦੇਖੋ, ਮੁਸ਼ਕਲ ਹੈ ਜਿਹੜੀ ਚੀਜ਼ ਕੋਈ, ਉਹ ਤਾਂ ਹੁਣ ਉਸ ਪਰਮੇਸ਼ਰ ਦੇ ਹੱਥ 'ਚ ਹੀ ਹੈ ਕੋਈ। ਹੁਣ ਤਿਆਗ ਦੀ ਭਾਵਨਾ ਜਿਹੜੀ ਹੈ ਘੱਟ ਗਈ। ਹੁਣ ਅਸੀਂ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਜਿਹੜਾ ਹੈ ਉਹ ਮਨਾ ਰਹੇ ਹਾਂ। ਉਹਨਾਂ ਨੇ ਦੇਸ਼ ਕੌਮ ਦੀ ਖਾਤਰ, ਅਣਖ ਦੀ ਖਾਤਰ, ਤਿਲਕ ਜੰਜੂ ਦੀ ਰਾਖੀ ਕਰਨ ਦੀ ਖਾਤਰ ਇੱਕ ਆਪਣਾ ਬਲੀਦਾਨ ਦਿੱਤਾ ਬੱਚੇ ਬਾਰੇ। ਫਿਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਕਿਵੇਂ ਦੇਸ਼ ਨੂੰ ਅੱਜ ਉਹੀ ਉਹਨਾਂ ਦੀ ਬਦੌਲਤ ਅਸੀਂ, ਮੈਂ ਸਮਝਦਾ ਵੀ ਅਸੀਂ ਅੱਜ ਹਿੰਦੁਸਤਾਨੀ ਹਾਂ। ਉਹ ਤਿਆਗ ਦੀ ਕੁਰਬਾਨੀ ਦੀ ਜਿਹੜੀ ਭਾਵਨਾ ਹੈ ਉਹ ਹੌਲੀ ਹੌਲੀ ਜਿਹੜੀ ਹੈ ਸਾਡੇ ਦੇਸ਼ ਦੇ ਵਿੱਚੋਂ ਵੀ ਨਾਸ ਤਾਂ ਨਹੀਂ ਹੁੰਦਾ। ਖੈਰ ਮੈਂ ਐਵੇਂ ਕਹਾਂ ਵੀ ਇਹ ਹੁਣ ਮੁੜ ਕੇ ਨਹੀਂ ਹੁੰਦਾ ਕੁਛ, ਹੋ ਸਕਦਾ ਕੋਈ ਸਮੇਂ ਦਾ ਕੀ ਪਤਾ ਲੱਗਦਾ ਕੀ ਹੁੰਦਾ।
ਬਿਲਕੁਲ, ਜ਼ਿਆਦਾਤਰ ਸਿੰਗਲਾ ਸਾਹਿਬ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਦੇ ਹੂਟਰ ਵਾਲੀਆਂ ਗੱਡੀਆਂ ਨੇ ਜ਼ਿਆਦਾ ਦਿਮਾਗ ਖਰਾਬ ਕਰਤੇ, ਪਰ ਤੁਹਾਡੇ ਵੇਲੇ ਨਹੀਂ ਅਸੀਂ ਹੂਟਰ ਵੱਜਦੇ ਦੇਖੇ।
ਉਹ ਮਾਨ ਸਾਹਿਬ ਹੂਟਰ ਜਿਹੜੇ ਮੇਰਾ ਖਿਆਲ ਆ ਵੀ ਜਿਹੜੇ ਬੰਦੇ ਰੈੱਡ ਲਾਈਟ ਗੌਰਮੈਂਟ ਨੇ ਬੰਦ ਕਰਤੀ, ਹੁਣ ਤਾਂ ਪਾਰਲੀਮੈਂਟ 'ਚ ਪਾਸ ਹੋ ਗਿਆ ਤੀ ਇਹ। ਫਿਰ ਜਿਹੜੇ ਹਲੇ ਵੱਡੇ ਲੀਡਰ ਨੇ ਉਹ ਘੱਟ ਦਿਖਾਉਂਦੇ ਹੁੰਦੇ ਨੇ, ਜਿਹੜੇ ਛੋਟੇ ਲੀਡਰ ਹੁੰਦੇ ਨੇ ਉਹ ਜ਼ਿਆਦਾ ਸ਼ੋਅ ਆਫ ਕਰਦੇ ਨੇ ਹੂਟਰ ਮਾਰਨਾ। ਅਤੇ ਉਹ ਮਾਨ ਸਾਹਿਬ ਤੁਸੀਂ ਦੇਖਿਆ ਹੁਣ, ਤੁਸੀਂ ਮੈਨੂੰ ਯਾਦ ਆ ਛੋਟੇ ਹੁੰਦੇ ਤਾਂ ਮੈਂ ਤਾਂ ਸੌਕਾ ਨਾ ਕਾਲੇ ਸ਼ੀਸ਼ੇ ਜਿਹੜੇ ਸਿਕਿਉਰਿਟੀ ਕਰਕੇ ਕਹਿੰਦੇ ਤੇ ਵੀ ਕਾਲੇ ਸ਼ੀਸ਼ੇ ਕਰੋ, ਮੈਂ ਤਾਂ ਉਹ ਵੀ ਕਹਿੰਦਾ ਸੀ ਵੀ ਨਹੀਂ ਮੈਂ ਨਹੀਂ ਕਾਲੇ ਕਰਦਾ, ਲੋਕਾਂ ਨੂੰ ਮਿਲਣਾ ਅਸੀਂ ਅਸੀਂ ਪਬਲਿਕ ਦੇ ਨੁਮਾਇੰਦੇ ਹਾਂ।
ਮਿਲਣਾ
ਸਰਕਾਰੀ ਜਿਪਸੀ ਮਿਲੀ ਹੋਈ ਸੀ, ਉਹਦੇ 'ਤੇ ਵੀ ਮੈਂ ਬੰਦ ਕਰ ਦਿੰਦਾ ਸੀ। ਰੋਟੀ ਪੁਲ ਤੋਂ ਜਾਂ ਨਾਭੇ ਆਉਂਦੇ ਤੇ ਤਾਂ ਮੈਂ ਕਹਿੰਦਾ ਸੀ ਵੀ ਕੋਈ ਹੂਟਰ ਨਹੀਂ ਮਾਰਨਾ, ਜਿਹੜਾ ਸਿਕਿਉਰਿਟੀ ਵਾਲਾ ਪਰਪਜ਼ ਲਈ ਖਾਸ ਕਰਕੇ। ਉਹ ਜੇ ਅਸੀਂ ਲੋਕਾਂ ਦੇ ਵਿੱਚੋਂ ਹੀ ਰਹਿਣ ਵਾਲੇ, ਉਹਨਾਂ ਨੇ ਸਾਨੂੰ ਬਣਾਇਆ, ਜੇ ਅਸੀਂ ਆਪਣੀ ਜਨਤਾ ਦੇ ਵਿੱਚ ਹੀ ਰੈੱਡ ਲਾਈਟਾਂ ਜਾਂ ਹੂਟਰ ਮਾਰਦੇ ਫਿਰੀਏ, ਉਹਨਾਂ ਤੋਂ ਵੱਖਰੇ ਹੋ ਜਾਈਏ, ਫਿਰ ਉਹ ਪਰਾਂ ਕਰ ਦਿੰਦੇ ਨੇ। ਇਸ ਕਰਕੇ ਹੂਟਰ ਮਾਰਨੇ ਜਾਂ ਹੋਰ ਹੈ, ਮੇਰਾ ਖਿਆਲ ਆ ਵੀ ਜਿਹੜਾ ਲੋਕਾਂ ਦਾ ਸੇਵਕ ਹੈ, ਪਬਲਿਕ ਸਰਵੈਂਟ, ਉਹਦੇ ਲਈ ਤਾਂ ਇਹ ਸ਼ੋਭਾ ਹੀ ਨਹੀਂ ਦਿੰਦਾ।
ਬਿਲਕੁਲ ਸਿੰਗਲਾ ਸਾਹਿਬ, ਤੁਹਾਡੀ ਜਿਹੜੀ ਕਮਾਈ ਹੈ ਉਹ ਅੱਜ ਵੀ ਨਾਭਾ ਹਲਕੇ ਦੇ ਵਿੱਚ ਬੋਲਦੀ ਹੈ। ਅੱਜ ਵੀ ਤੁਹਾਡਾ ਵੋਟਰ ਤੁਹਾਡੇ ਨਾਲ ਦਸ ਤੋਂ ਪੰਦਰਾਂ ਹਜ਼ਾਰ ਤੱਕ ਕਹਿੰਦੇ ਖੜਾ।
ਉਹ ਤੁਸੀਂ ਮਾਨ ਸਾਹਿਬ ਹੋਈ ਮੇਰੀ ਪ੍ਰੇਜ ਕਰੀ ਜਾਂਦੇ ਹੋ, ਭਰਾ ਹੋ ਛੋਟੇ। ਗੱਲ ਇਹ ਆ ਵੀ ਮੇਰਾ ਹੁਣ ਵੀ ਜਿਹੜਾ ਨਾ ਮੈਂ ਹਾਲਾਂਕਿ ਮੈਨੂੰ ਦੋ ਹਜ਼ਾਰ ਸੱਤ 'ਚ ਮੈਂ ਅਖੀਰਲੀ ਚੋਣ ਲੜੀ ਸੀ, ਅਠਾਰਾਂ ਸਾਲ ਹੋ ਗਏ, ਲੇਕਿਨ ਮੇਰਾ ਸੰਪਰਕ ਹੈਗਾ ਲੋਕਾਂ ਨਾਲ, ਪਿਆਰ ਹੈ। ਇਹ ਨਹੀਂ ਹੈ ਵੀ ਕੋਈ ਮੈਂ ਜੇ ਵੋਟ ਨਹੀਂ ਲੈ ਆਪ ਇਲੈਕਸ਼ਨ ਨਹੀਂ ਲੜਨੀ ਜਾਂ ਮੈਂ ਕੋਈ ਲੋਕਾਂ ਨਾਲ ਮਿਲਾਂ ਵਰਤਾਂ ਨਾ। ਹਰ ਇੱਕ ਦੇਖੋ ਹੁਣ ਭਗਤ ਰਵਿਦਾਸ ਜੀ ਦਾ ਦਿਹਾੜਾ ਆਉਂਦਾ, ਮੈਂ ਤਕਰੀਬਨ ਕਈ ਪਿੰਡਾਂ 'ਚ ਇੱਥੇ ਵੀ ਜਾਊਂਗਾ, ਜੋ ਹੁੰਦਾ ਮਤਲਬ ਕਿ ਤਿਲ ਫੁੱਲ ਉਹ ਵੀ ਪਾਈਦਾ। ਵਾਲਮੀਕ ਜੀ ਦਾ ਦਿਹਾੜਾ ਹੁੰਦਾ, ਕੋਈ ਸ਼ਹੀਦੀ ਗੁਰਪੁਰਬ ਹੈ, ਕੋਈ ਵੈਸੇ ਗੁਰ ਗੁਰਪੁਰਬ ਹੈ, ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ, ਮਤਲਬ ਕਿ ਹਰ ਇੱਕ ਦੇ ਦੁੱਖ ਸੁੱਖ 'ਚ ਕੋਸ਼ਿਸ਼ ਕਰੀਦੀ ਹੈ ਕਿ ਅਸੀਂ ਜਾਈਏ, ਤਾਂ ਕਿ ਪਿਆਰ ਹੈ ਲੋਕਾਂ ਨਾਲ, ਬਚਪਨ ਤੋਂ ਹੀ ਪਿਆਰ ਹੈ, ਪੰਜਾਹ ਸਾਲ ਤੋਂ ਉੱਪਰ ਹੋ ਗਏ। ਸੋ ਇਸ ਕਰਕੇ ਜਿਹੜੀ ਤੁਸੀਂ ਕਹਿੰਦੇ ਹੋ ਲੋਕ ਵੀ ਸਮਝਦੇ ਨੇ ਵੀ ਹਾਂ ਠੀਕ ਆ, ਪਿਆਰ ਮੁਹੱਬਤ ਹੈ। ਸੋ
ਬਿਲਕੁਲ, ਜਿਹੜੀ ਤੁਹਾਡੀ ਮੈਂਬਰੀ ਸੀ, ਦਿਮਾਗ ਦੀ ਮੈਮਰੀ, ਤੇ ਅੱਜ ਦੇ ਰਾਜਨੀਤਿਕ ਲੋਕਾਂ ਦੀ ਮੈਮਰੀ ਤਾਂ ਦੁਕਾਨਦਾਰੀ ਤੱਕ ਸੀਮਤ ਆ। ਤੁਹਾਡੀ ਪਕੜ ਸੀ ਜਿਹੜੀ ਉਸ ਸਮੇਂ ਦੀ ਵਰਕਰਾਂ ਨਾਲ ਪਕੜ ਸੀ ਤੁਹਾਡੀ, ਤੁਸੀਂ ਦੂਰੋਂ ਖੜੇ ਬੰਦੇ ਨੂੰ ਪਛਾਣ ਲੈਂਦੇ, ਚਾਹੇ ਦੋ ਸਾਲ ਮਗਰੋਂ ਬੰਦਾ ਮਿਲਦਾ ਸੀ, ਚਾਹੇ ਸਾਲ ਮਗਰੋਂ ਬੰਦਾ ਮਿਲੇ, ਨਾਮ ਲੈ ਕੇ ਬੁਲਾਉਂਦੇ। ਅੱਜ ਕੱਲ੍ਹ ਤਾਂ ਕਿਸੇ ਨਾਮ ਦਾ ਨਹੀਂ ਪਤਾ ਕੌਣ ਆ ਬੰਦਾ ਇਹ।
ਮਾਨ ਸਾਹਿਬ, ਕੁਛ ਤਾਂ ਇਹ ਹੈ ਸਮੇਂ ਦੀ ਗੱਲ ਹੈ। ਉਸ ਸਮੇਂ ਦੇ ਅੰਦਰ ਇੱਕ ਤਾਂ ਪਾਪੂਲੇਸ਼ਨ ਥੋੜ੍ਹੀ ਸੀ, ਇੱਕ ਮੈਂ ਸਾਨੂੰ ਯਾਦ ਆ ਕਿ ਨਾਭਾ ਮੈਂ ਉਸ ਸਮੇਂ ਦੇਖਿਆ ਹੋਇਆ ਜਦੋਂ ਗੇਟਾਂ ਦੇ ਅੰਦਰ ਸੀ ਸਾਰਾ ਕੁਛ, ਗਲੀਆਂ ਮੁਹੱਲਿਆਂ ਦੇ ਵਿੱਚ ਹੀ ਤੁਰੇ ਫਿਰੇ ਅਸੀਂ, ਮਤਲਬ ਕਿ ਪਲੇ ਆ ਇੱਥੇ, ਪੜ੍ਹੇ ਆ ਇੱਥੇ ਹੀ। ਉਹ ਬ ਫਿਰ ਉਹਨਾਂ ਦੀ ਇਹ ਪਤਾ ਸੀ ਵੀ ਸਾਨੂੰ ਇਹ ਫਲਾਣੇ ਦਾ ਮੁੰਡਾ ਹੈ, ਇਹ ਫਲਾਣੇ ਦਾ ਧੀ ਪੁੱਤ ਹੈ। ਹੁਣ ਤਾਂ ਸਾਨੂੰ ਆਪਣਿਆਂ ਦਾ ਨਹੀਂ ਪਤਾ ਲੱਗਦਾ ਕਿੱਧਰ ਗਏ ਕਿੱਥੇ ਨਹੀਂ। ਇੱਕ ਤਾਂ ਪਾਪੂਲੇਸ਼ਨ ਜ਼ਿਆਦਾ ਹੋ ਗਈ, ਇੱਕ ਪਿਆਰ ਘੱਟ ਗਿਆ, ਸਵਾਰਥ ਜ਼ਿਆਦਾ ਹੋ ਗਿਆ।
ਹੂੰ
ਜਿਹੜਾ ਸਵਾਰਥ ਆ ਨਾ ਉਹ ਤਾਂ ਅਗਲਾ ਕਹਿੰਦਾ ਆਪਾਂ ਨੇ ਕੀ ਲੈਣਾ ਯਾਰ, ਜੇ ਸਾਡਾ ਚਾਚੇ ਤਾਏ ਉਹ ਰਿਸ਼ਤੇ ਤਾਂ ਖਤਮ ਹੀ ਹੋ ਗਏ, ਹੁਣ ਤਾਂ ਬੱਚਿਆਂ ਦੀ ਜਿਹੜੀ ਹੈ ਨਾ ਪਾ ਉਹ ਦਿਖਾਵਾ ਪਾਪੂਲੇਸ਼ਨ ਵਧੀ ਜਾਂਦੀ ਹੈ ਪਰ ਪਿਆਰ ਘਟੀ ਜਾਂਦਾ।
ਖਤਮ ਹੋ ਗਏ।
ਜੇ ਕਿਸੇ ਦੇ ਇੱਕ ਬੱਚਾ ਮੁੰਡਾ ਹੈ ਤਾਂ ਮੁੰਡਾ ਹੀ ਹੈ, ਦੂਜਾ ਕਹਿੰਦਾ ਵੀ ਕੀ ਲੋੜ ਹੈ, ਕੁੜੀ ਹੈ ਤਾਂ ਕੁੜੀ ਹੈ। ਰਿਸ਼ਤੇ ਵੀ ਖਤਮ ਹੋ ਰਹੇ ਨੇ, ਮਾਸੀ ਦਾ ਰਿਸ਼ਤਾ, ਮਾਮੇ ਦਾ ਰਿਸ਼ਤਾ, ਬੂਆ ਦਾ ਰਿਸ਼ਤਾ, ਉਹ ਰਿਸ਼ਤੇ ਵੀ ਖਤਮ ਹੋ ਰਹੇ ਨੇ।
ਸਿੰਗਲਾ ਸਾਹਿਬ, ਅੱਜ ਵੀ ਲੋਕ ਤਾਂ ਤੁਹਾਨੂੰ ਬਹੁਤ ਮਿਲਣ ਆਉਂਦੇ ਹੋਣੇ ਪਿੰਡਾਂ ਦੇ ਵਿੱਚ, ਯਾਰ ਰਮੇਸ਼ ਸਿੰਗਲਾ ਦੇ ਨਾਲ ਚਾਹ ਦਾ ਕੱਪ ਸਾਂਝਾ ਕਰ, ਕਿਉਂਕਿ ਰਾਜਨੀਤਿਕ ਜਿਹੜੇ ਲੋਕ ਹੁੰਦੇ ਨੇ, ਜਿਹੜੇ ਵਰਕਰ ਹੁੰਦੇ ਨੇ, ਉਹ ਆਕਸੀਜਨ ਹੁੰਦੇ ਨੇ ਰਾਜਨੀਤੀ ਦੇ ਕਹਿੰਦੇ।
ਮਾਨ ਸਾਹਿਬ, ਇੰਨਾ ਮਤਲਬ ਕਿ ਇਹ ਆ ਵੀ ਜਿਹੜਾ ਆਉਂਦਾ ਉਹਨੂੰ ਮੈਂ ਮੋੜਦਾ ਨਹੀਂ ਹੈ, ਸਿਰ ਮੱਥੇ ਉਹਨੂੰ ਸੌਂਕਾ ਐਨਰਜੀ ਮਿਲਦੀ ਆ ਪੁਰਾਣੇ ਬੰਦਿਆਂ ਨੂੰ ਮਿਲ ਕੇ, ਕੋਈ ਵੀ ਆ ਜੇ। ਲੇਕਿਨ ਕੋਈ ਐਡਾ ਐ ਨਹੀਂ ਹੈ ਵੀ
ਹੂੰ ਬਿਲਕੁਲ।
ਮਤਲਬ ਪਿਆਰ ਸਭ ਨਾਲ ਰੱਖਣ ਦੀ ਕੋਸ਼ਿਸ਼ ਕਰੀਦੀ ਆ ਬਸ।
ਉਸ ਸਮੇਂ ਦੇ ਲੀਡਰਾਂ ਨਾਲ ਅੱਜ ਵੀ ਸਿੰਗਲਾ ਸਾਹਿਬ ਤੁਹਾਡੀਆਂ ਗੱਲਾਂ ਬਾਤਾਂ ਫੋਨ ਤੇ ਹੁੰਦੀਆਂ ਨੇ, ਭਾਵੇਂ ਕਿ ਚਾਹੇ ਤੁਸੀਂ ਪਾਰਟੀ ਚੇਂਜ ਕਰ ਲਈ ਆ, ਪਰ ਸੰਬੰਧ ਤਾਂ ਤੁਹਾਡੇ ਹੈਗੇ ਨੇ।
ਹਾਂਜੀ ਹਾਂ। ਨਹੀਂ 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 ਨਹੀਂ, ਮੈਂ ਦੇਖੋ ਮੇਰੇ ਸੰਬੰਧ ਸਾਰਿਆਂ ਨਾਲ ਨੇ, ਕਿਉਂਕਿ ਮੈਂ ਕਿਸੇ ਦੇ ਬਾਰੇ ਕਦੇ ਕੋਈ ਬੋਲਿਆ ਨਹੀਂ ਗਲਤ, ਸਾਰਿਆਂ ਨਾਲ ਸੰਬੰਧ ਨੇ। ਮਾ- ਅਮਰਿੰਦਰ ਸਿੰਘ ਜੀ ਮਹਾਰਾਜ ਸਾਹਿਬ ਬੜੇ ਸਤਿਕਾਰਯੋਗ ਨੇ, ਚਾਹੇ ਪਰਨੀਤ ਕੌਰ ਜੀ ਨੇ, ਚਾਹੇ ਪ੍ਰਕਾਸ਼ ਸਿੰਘ ਬਾਦਲ ਜੀ ਸੀਗੇ, ਸੁਖਬੀਰ ਜੀ, ਕਿਉਂਕਿ ਮੈਂ ਅਕਾਲੀ ਦਲ ਵੀ ਜੁਆਇਨ ਕਰਿਆ ਸੀ। ਅਤੇ ਮੇਰੇ ਸੰਬੰਧ ਜਿਸ ਤਰ੍ਹਾਂ ਭਗਵੰਤ ਮਾਨ ਜੀ ਨਾਲ, ਅਸੀਂ ਉਰੇ ਜਦ ਟੂਰਨਾਮੈਂਟ ਕਰਾਉਂਦੇ ਸੀ ਤਾਂ ਇਹ ਉਦੋਂ ਛੋਟਾ ਬੱਚਾ ਹੀ ਸੀ, ਉਦੋਂ ਆਇਆ, ਪਹਿਲੀ ਸਕਿੱਟ ਇਹਨੇ ਉੱਥੇ ਇਹਨਾਂ ਨੇ ਮਾਨ ਸਾਹਿਬ ਨੇ ਦਿੱਤੀ, ਮੈਨੂੰ ਯਾਦ ਆ ਇਕਾਨਵੇਂ 'ਚ ਗਰਾਊਂਡ 'ਚ ਉਹ। ਲੇਕਿਨ ਉਦੋਂ ਹੀ ਸੰਬੰਧ ਬਣੇ ਹੋਏ ਸੀ, ਮੈਨੂੰ ਲੱਗ ਰਿਹਾ ਸੀ ਵੀ ਇਹ ਮੁੰਡਾ ਬਹੁਤ ਇੰਟੈਲੀਜੈਂਟ ਹੈ, ਇਹ ਤਰੱਕੀ ਕਰੂਗਾ। ਉਹ ਸੰਬੰਧ ਮੇਰੇ ਕੋਈ ਪੋਲੀਟੀਕਲ ਸੰਬੰਧ ਨਹੀਂ ਸੀ ਭਗਵੰਤ ਮਾਨ ਨਾਲ, ਉਹ ਸੋਸ਼ਲ ਸੰਬੰਧ ਸੀ, ਅੱਜ ਵੀ ਹੈਗੇ। ਸੋ ਸੰਬੰਧ ਮਤਲਬ ਕਿਸੇ ਇਨਸਾਨ ਨੂੰ ਵਿਗਾੜਨੇ ਨਹੀਂ ਚਾਹੀਦੇ। ਇਸੇ ਕਰਕੇ ਮਾਨ ਸਾਹਿਬ ਪਿਆਰ ਹੈ ਕਿਸੇ ਨਾਲ ਰੱਖਿਆ। ਇੱਥੇ ਕੀ ਛੋਟੀ ਜਿਹੀ ਜ਼ਿੰਦਗੀ ਹੈ, ਕੀ ਪਤਾ ਲੱਗਦਾ ਕਿੰਨਾ ਬੰਦੇ ਨੇ ਕੀ ਹੈ ਕੀ ਨਹੀਂ। ਆਹ ਬਿਮਾਰੀਆਂ ਹੀ ਬਹੁਤ ਫੈਲ ਰਹੀਆਂ ਨੇ, ਕੈਂਸਰ ਇੰਨਾ ਫੈਲ ਗਿਆ। ਮੈਂ ਤਾਂ ਲੀਡਰਾਂ ਨੂੰ ਇਹ ਬੇਨਤੀ ਕਰੂੰਗਾ ਕਿ ਹੋਰ ਕਿਸੇ ਪਾਸੇ ਧਿਆਨ ਦੇਣ ਦੀ ਜਗ੍ਹਾ 'ਤੇ ਲੋਕਾਂ ਦੀ ਹੈਲਥ ਵੱਲ ਧਿਆਨ ਦਿੱਤਾ ਜਾਵੇ।
ਆ ਬਿਲਕੁਲ। ਸਾਬਕਾ ਵਿਧਾਇਕ ਨਾਭਾ ਰਮੇਸ਼ ਕੁਮਾਰ ਸਿੰਗਲਾ ਦੇ ਨਾਲ ਗੱਲਬਾਤ ਕੀਤੀ ਆ। ਕਹਿੰਦੇ ਅੱਜ ਦੀ ਰਾਜਨੀਤੀ ਤੇ ਉਸ ਸਮੇਂ ਦੀ ਰਾਜਨੀਤੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ, ਪਰ ਅੱਜ ਦੀ ਰਾਜਨੀਤੀ ਹੈ ਜਿਹੜੀ ਵਪਾਰ ਬਣ ਕੇ ਰਹਿ ਚੁੱਕੀ ਆ। ਪਰ ਭਾਵੇਂ ਕਿ ਮੇਰੇ ਉਸ ਸਮੇਂ ਦੇ ਸੰਬੰਧ ਵੱਡੇ ਵੱਡੇ ਲੀਡਰਾਂ ਦੇ ਨਾਲ ਸਨ, ਪਰ ਮੈਂ ਪਿਆਰ ਬਣਾ ਕੇ ਰੱਖਿਆ, ਮੈਂ ਕਿਸੇ ਦੇ ਖਿਲਾਫ ਨਾ ਬੋਲਿਆ ਤੇ ਨਾ ਹੀ ਬੋਲਣਾ। ਛੋਟੀ ਜਿਹੀ ਜ਼ਿੰਦਗੀ ਆ। ਪਰ ਜਿਹੜੀ ਅੱਜ ਦੀਆਂ ਸਰਕਾਰਾਂ ਨੂੰ ਇਹਨਾਂ ਨੇ ਬੇਨਤੀ ਕੀਤੀ ਆ ਵੀ ਹੈਲਥ ਦੇ ਵੱਲ ਧਿਆਨ ਦਿੱਤਾ ਜਾਵੇ, ਲੋਕਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾਣ। ਭਿਆਨਕ ਬਿਮਾਰੀਆਂ ਨੇ ਜਿਹੜੀਆਂ ਉਹ ਘਰਾਂ ਦਾ ਰੁੱਖ ਕਰਦੀਆਂ ਜਾ ਰਹੀਆਂ, ਉਹਨਾਂ ਨੂੰ ਘਰਾਂ ਚੋਂ ਕਿਵੇਂ ਰੋਕਣਾ ਇਹ ਸਰਕਾਰ ਦਾ ਫਰਜ਼ ਹੁੰਦਾ। ਨਾਭਾ ਤੋਂ ਹਰਮੀਤ ਸਿੰਘ ਮਾਨ।